ਹਲਕਾ ਭੋਆ ਦੇ ਖੁਸ਼ੀ ਨਗਰ ਦੇ ਪਿੰਡ ਛਨੀਆਂ ਤੋਂ ਇੱਕ ਜ਼ਮੀਨੀ ਵਿਵਾਦ ਦਾ ਮਾਮਲਾ ਸਾਹਮਣੇ ਆਇਆ ਹੈ, ਜਿੱਥੇ ਦੋਨੋਂ ਧਿਰ ਉਸ ਸਮੇਂ ਆਹਮੋ ਸਾਹਮਣੇ ਹੋ ਗਏ ਜਦੋਂ 2 ਕਨਾਲਾਂ 11 ਮਰਲੇ ਰਜਿਸਟਰੀ ਦਾ ਮਾਮਲਾ ਸਾਹਮਣੇ ਆਇਆ। ਇਸ ਸਬੰਧੀ ਜਦੋਂ ਇੱਕ ਧਿਰ ਕੁਲਦੀਪ ਰਾਜ ਨਾਲ ਗੱਲਬਾਤ ਕੀਤੀ ਗਈ ਤਾਂ ਉਹਨਾਂ ਦੱਸਿਆ ਗਿਆ ਉਹ ਪਿਛਲੇ 60 ਸਾਲ ਤੋਂ ਇਸ ਜ਼ਮੀਨ ਤੇ ਖੇਤੀ ਕਰਦੇ ਆ ਰਹੇ ਹਾਂ। ਪਹਿਲਾਂ ਉਹਨਾਂ ਦੇ ਪਿਤਾ ਇਸ ਜ਼ਮੀਨ ਤੇ ਗੁਜ਼ਰ ਬਸਰ ਕਰਦੇ ਸੀ ਅਤੇ ਹੁਣ ਮੈਂ ਤੇ ਮੇਰਾ ਬੇਟਾ ਜ਼ਮੀਨ ਤੇ ਗੁਜ਼ਰ ਬਸਰ ਕਰ ਪਰਿਵਾਰ ਦਾ ਪੇਟ ਪਾਲ ਰਹੇ ਹਾਂ, ਪਰ ਦੂਜਾ ਧਿਰ ਮਨੋਹਰ ਲਾਲ ਇਸ ਜ਼ਮੀਨ ਤੇ ਕਬਜ਼ਾ ਕਰਨ ਦੀ ਨੀਅਤ ਦੇ ਨਾਲ ਸਾਨੂੰ ਤੰਗ ਪਰੇਸ਼ਾਨ ਕਰ ਰਿਹਾ ਹੈ। ਕੁਲਦੀਪ ਰਾਜ ਵੱਲੋਂ ਦੱਸਿਆ ਗਿਆ ਕਿ ਲੋਅਰ ਕੋਰਟ ਅਤੇ ਸੈਸ਼ਨ ਕੋਰਟ ਦਾ ਫੈਸਲਾ ਵੀ ਉਹਨਾਂ ਦੇ ਹੱਕ ਦੇ ਵਿੱਚ ਆਇਆ ਹੈ ਅਤੇ ਉਹਨਾਂ ਕਿਹਾ ਕਿ ਇਸ ਜ਼ਮੀਨ ਦੀ ਰਜਿਸਟਰੀ ਮੇਰੀ ਪਤਨੀ ਦੇ ਨਾਮ ਤੇ ਹੈ ਅਤੇ ਅਸੀਂ ਇਸ ਜ਼ਮੀਨ ਤੇ ਗੰਨੇ ਦੀ ਖੇਤੀ ਕਰਦੇ ਹਾਂ। ਕੁਲਦੀਪ ਰਾਜ ਵੱਲੋਂ ਇਹ ਵੀ ਕਿਹਾ ਗਿਆ ਕਿ ਪੋਲੀਟੀਕਲ ਦੇ ਦਬਾਅ ਦੇ ਨਾਲ ਸਾਡੇ ਤੇ ਪ੍ਰੈਸ਼ਰ ਪਾਇਆ ਜਾ ਰਿਹਾ, ਸਾਡੇ ਤੋਂ ਜ਼ਮੀਨ ਜ਼ਬਰਦਸਤੀ ਖੋਹਣ ਦੀ ਕੋਸ਼ਿਸ਼ ਵੀ ਕੀਤੀ ਜਾ ਰਹੀ ਹੈ। ਇਸ ਸਬੰਧੀ ਜਦੋਂ ਦੂਜੇ ਧਿਰ ਮਨੋਹਰ ਲਾਲ ਨਾਲ ਗੱਲਬਾਤ ਕੀਤੀ ਗਈ ਤਾਂ ਉਹਨਾਂ ਕਿਹਾ ਕਿ ਇਹ ਜ਼ਮੀਨ ਦੀ ਗਰਦੌਰੀ ਮੇਰੇ ਪਰਿਵਾਰ ਦੇ ਨਾਮ ਬੋਲਦੀ ਹੈ, ਇਹ ਜ਼ਮੀਨ ਸਾਡੀ ਹੈ।
ਹਾਂਜੀ ਅੰਕਲ ਜੀ, ਕੀ ਨਾਮ ਆ ਆਪਣਾ?
ਮੇਰਾ ਨਾਮ ਸੋਹਣ ਲਾਲ ਜੀ।
ਕੀ ਗੱਲਬਾਤ ਹੋਈ?
ਗੱਲਬਾਤ ਹੋਈ ਹੈ ਜੀ, ਮੈਂ ਇਹ ਜ਼ਮੀਨ 61 62 ਤੋਂ ਪਹਿਲਾਂ ਮੇਰਾ ਪਿਤਾ ਵਾਹੁੰਦੇ ਸੀ, 61 62 ਤੋਂ ਲੈ ਕੇ ਤੇ 30 ਕੁ ਸਾਲ ਦੇ ਤਕਰੀਬਨ ਮੈਨੂੰ ਵੀ ਹੋ ਗਿਆ ਵਾਹੁੰਦੇ। ਅੱਗੇ ਮੇਰਾ ਬੇਟਾ ਵਾਹਣ ਡਿਆ, ਮੈਂ ਢੱਗਿਆਂ ਨਾਲ ਵਾਹੁੰਦਾ ਸੀ, ਹੁਣ ਇਹ ਟਰੈਕਟਰ ਲਿਆ ਤੇ ਟਰੈਕਟਰ ਨਾਲ ਵਾਹਣ ਲੱਗਾ। ਤੇ ਜਿਹੜੀ ਦੂਸਰੀ ਧਿਰ ਆ, ਇਹ ਜ਼ਬਰਦਸਤੀ ਕਬਜ਼ਾ ਲੈਣਾ ਚਾਹੁੰਦੀ ਹੈ।
ਇਹ ਜ਼ਮੀਨ ਦੀ ਰਜਿਸਟਰੀ ਕਿਹਦੇ ਨਾਂ ਤੇ?
ਰਜਿਸਟਰੀ ਮੇਰੀ ਵਾਈਫ ਦੇ ਨਾਮ ਹੈ, ਰਾਣੀ ਦੇਵੀ ਦੇ।
ਤੇ ਜਿਹੜੀ ਮੌਜੂਦਾ ਫਸਲ ਲੱਗੀ ਜ਼ਮੀਨ?
ਫਸਲ ਗੰਨੇ ਦੀ ਫਸਲ ਲੱਗੀ ਹੋਈ ਜੀ।
ਕਿੰਨੇ ਚਿਰ ਤੋਂ ਜ਼ਮੀਨ ਵਾਹ ਰਹੇ ਜੀ?
ਇਹ 61 62 ਤੋਂ ਦੇਖ ਲਓ ਜੀ ਕਿੰਨੇ ਸਾਲ ਹੁੰਦੇ ਆ।
ਕੀ ਕਹਿ ਰਹੇ ਨੇ ਵਿਰੋਧੀ ਧਿਰ, ਕੀ ਕਹਿ ਰਹੇ?
ਵਿਰੋਧੀ ਧਿਰ ਨੇ ਜੀ, ਉਹ ਜ਼ਮੀਨ ਜਿਹੜੀ ਹੈ ਸਾਂਝਾ ਰਕਬਾ ਸੀ, ਉਹਦੇ ਥੱਲੇ 2 ਕਨਾਲ ਪੈਲੀ ਸੀ, ਮੇਰੇ ਥੱਲੇ 3 ਕਨਾਲ ਪੈਲੀ ਸੀ। ਮੈਂ ਪਹਿਲਾਂ ਆਪਣੀ ਗਰੀਬੀ ਹਾਲਤ ਦੇ ਵਿੱਚ ਨਹੀਂ ਖਰੀਦੀ ਗਈ ਤੇ ਬਾਅਦ ਚ 2016 ਦੇ ਵਿੱਚ ਮੈਂ ਆਪਣੀ ਜਿਹੜੀ ਜ਼ਮੀਨ ਸੀ ਉਹ 2 ਕਨਾਲ 11 ਮਰਲੇ ਰਜਿਸਟਰੀ ਕਰਾ ਲਈ। ਮੈਂ 2 ਕਨਾਲ 11 ਮਰਲੇ ਹੋਣੀ ਹੈ। ਬਾਅਦ ਚ ਜਦੋਂ 2 ਕਨਾਲ 11 ਮਰਲੇ ਰਜਿਸਟਰੀ ਕਰਾਈ, ਇਹਨਾਂ ਨੇ ਵਿੱਚ ਝਗੜਾ ਪਾ ਦਿੱਤਾ, ਕੇਸ ਕਰਤਾ ਮੇਰੇ ਤੇ ਸਿਵਲ 'ਚ। ਸਿਵਲ 'ਚ ਲੋਅਰ ਕੋਰਟ ਦੇ ਵਿੱਚ ਵੀ ਮੇਰੇ ਹੱਕ 'ਚ ਹੋ ਗਿਆ, ਸੈਸ਼ਨ 'ਚ ਵੀ ਹੋ ਗਿਆ। ਉਹਨਾਂ ਕਿਹਾ ਵੀ ਤੁਸੀਂ ਦੋਨੇ ਕੋ ਸ਼ੇਅਰ ਹੋ, ਜਿੰਨਾ ਤੇਰਾ ਹੱਕ ਹੈ ਇੰਨਾ ਉਹਨਾਂ ਦਾ, ਤੇ ਤਕਸੀਮ ਕਰਾਓ ਤੇ ਜਿਹਦੇ ਥੱਲੇ ਆਉਂਦੀ ਹੈ ਜ਼ਮੀਨ ਉਹ ਲੈ ਲੈ। ਤੇ ਤਕਸੀਮ ਦੇ ਵਿੱਚ ਇਹਨੇ ਪੋਲੀਟੀਕਲ ਦਬਾਅ ਦੇ ਨਾਲ ਜਿਹੜਾ ਆਪਣੇ ਪੱਖ 'ਚ ਕਰਾ ਲਈ। ਤਕਸੀਮ ਦੇ ਵਿੱਚ ਤੇ ਹੋਣਾ ਸੀ ਵੀ ਵੰਡ ਹੋਣੀ ਸੀ, ਜਿੰਨਾ ਜਿੰਨਾ ਹਿੱਸਾ ਬਣਦਾ ਉਹਨਾਂ ਨਾਲ ਆਉਣਾ ਸੀ, ਉਹ ਨਹੀਂ ਆਇਆ। ਜਿਹੜੇ ਮੇਰੇ ਨੰਬਰ ਸੀ ਉਹ ਸਾਰੇ ਇਹਨੂੰ ਪਾ ਦਿੱਤੇ, 5 ਕਨਾਲਾਂ ਦੇ ਨੰਬਰ ਜਿਹੜੇ ਪੰਜ ਦੇ ਪੰਜ ਪਾ ਦਿੱਤੇ।
ਕੀ ਮੰਗ ਕਰਦੇ?
ਮੈਂ ਮੰਗ ਕਰਨਾ ਵੀ ਮੈਨੂੰ ਇਨਸਾਫ ਮਿਲਣਾ ਚਾਹੀਦਾ, ਧੱਕਾ ਨਹੀਂ ਹੋਣਾ ਚਾਹੀਦਾ। ਜੋ ਕੋਰਟ ਫੈਸਲਾ ਕਰੇਗੀ ਮੈਨੂੰ ਮਨਜ਼ੂਰ ਹੈ। ਹਾਈ ਕੋਰਟ ਦਾ ਫੈਸਲਾ ਜੋ ਆਏਗਾ ਉਹ ਮੈਨੂੰ ਮਨਜ਼ੂਰ ਹੈ। ਉਹਨਾਂ ਤਰੀਕ 12 ਅਗਸਤ ਤਰੀਕ ਪਈ ਦੀ ਹੈ ਜੀ।
ਹਾਈ ਕੋਰਟ ਦੀ ਤਰੀਕ ਕੀ ਹੈ? ਤੇਰੀ ਤਰੀਕ?
ਹਾਂਜੀ।
ਕੀ ਨਾਮ ਆ ਆਪਣਾ?
ਕੁਲਦੀਪ ਰਾਜ।
ਕੀ ਗੱਲਬਾਤ ਹੋਈ?
ਗੱਲਬਾਤ ਇਹ ਹੋਈ ਹੈ ਕਿ ਸਾਡੀ ਪੈਲੀ ਜਿਹੜੀ ਆ, ਅਸੀਂ ਕਬਜ਼ੇ ਹੈਗੇ ਆ, 60 ਸਾਲ ਤੋਂ ਕਬਜ਼ਾ ਸਾਡਾ।
ਤੋਂ ਪਿਛਲੇ ਸਾਲ ਪਹਿਲਾਂ ਜਦੋਂ ਜੋਗਿੰਦਰਪਾਲ ਸੀਗਾ, ਉਹਨਾਂ ਨੇ ਸਰਪੰਚ ਦੇ ਕਹਿਣ ਤੇ ਵਿਰੋਧੀ ਧਿਰ ਤੋਂ ਪੋਲੀਟੀਕਲ ਦਬਾਅ ਪਾ ਕੇ, ਜੋ ਕਿ ਸਾਡੇ ਨਿਸ਼ਾਨਦੇਹੀ ਦੇ ਮੌਕੇ ਦੇ ਦੌਰਾਨ ਤਿੰਨ ਕਨਾਲਾਂ ਕਬਜ਼ਾ ਜਿਹੜਾ ਸਾਡਾ ਲਿਖਿਆ ਗਿਆ, ਉਹਦੇ ਬਾਅਦ 'ਚ ਉਹਨਾਂ ਨੂੰ ਨੰਬਰ ਪਾ ਕੇ ਦੇ ਦਿੱਤਾ। ਪ੍ਰਸ਼ਾਸਨ ਸਾਡੇ ਨਾਲ ਬਹੁਤ ਧੱਕਾ ਕਰ ਰਿਹਾ, ਸਾਡੀ ਕਿਤੇ ਸੁਣਵਾਈ ਨਹੀਂ ਹੋ ਰਹੀ।
ਕੀ ਮੰਗ ਕਰਦੇ ਹੋ?
ਅਸੀਂ ਇਨਸਾਫ ਚਾਹੁੰਦੇ ਹਾਂ ਜੀ।
ਕਿੰਨੇ ਚਿਰ ਤੋਂ ਪੈਲੀ ਬਾਹਰ ਹੋਈ ਹੈ?
ਅਸੀਂ 60 ਸਾਲ ਹੋ ਗਏ। ਮੇਰੇ ਪਿਤਾ ਜੀ ਪਹਿਲਾਂ ਮਤਲਬ ਬਾਬਾ ਵਾਹੁੰਦਾ ਸੀ, ਉਹਦੇ ਬਾਅਦ ਮੇਰੇ ਪਿਤਾ ਜੀ ਵਾਹੁੰਦਾ ਸੀ, ਹੁਣ ਮੈਂ ਵਾਹੁੰਦਾ ਪਿਆ ਕਿਤੇ।
ਨਾਮ ਆਪਣਾ?
ਸਰਦਾਰੀ ਲਾਲ।
ਜੋ ਮਸਲਾ ਹੋਇਆ ਪਿੰਡ ਦਾ, ਇਹਦੀ ਜ਼ਮੀਨ ਤੁਹਾਡੇ ਨਾਲ ਹੈ?
ਇਹ ਨਾਲ ਸਾਡੀ ਜ਼ਮੀਨ ਹੈ, ਕਮਾਨ ਵਾਲੀ ਹੈ।
ਕਿੰਨੇ ਚਿਰ ਤੋਂ ਇਹ ਜ਼ਮੀਨ ਬਾਹਰ ਹੈ?
60 ਸਾਲ ਤੋਂ ਬਾਹਰ ਇਹਨਾਂ ਜੀ।
ਕੀ ਮਸਲਾ ਹੋਇਆ ਹੁਣ?
ਮਸਲਾ ਹੁਣ ਇਹੋ ਹੀ ਆ, ਜਿਹੜਾ ਕੋਰਟ 'ਚ ਕੇਸ ਹੋਣਾ ਦਾ ਵਾ, ਇਹਨਾਂ ਨੂੰ ਹੱਕ ਮਿਲਣਾ ਚਾਹੀਦਾ ਹੈ।
ਅੱਛਾ, 60 ਸਾਲ ਤੋਂ ਇਹ ਜ਼ਮੀਨ ਬਾਹਰ ਹੈ ਨਾ?
ਹਾਂਜੀ।
ਤੇ ਹੁਣ ਜਿਹੜੀ ਫਸਲ ਲੱਗੀ ਹੈ ਕਿੰਨੇ
ਇਹ ਸੋਹਣ ਨੇ ਲਾਈ ਦੀ ਆ।
ਜ਼ਮੀਨ ਦੀ ਰਜਿਸਟਰੀ ਕਿਹਦੇ ਨਾਲ ਬੋਲਦੇ?
ਰਾਣੀ ਦੇਵੀ ਦੇ ਨਾਂ।
ਕੀ ਨਾਮ ਆ ਆਪਣਾ?
ਕੁਲਦੀਪ ਰਾਜ।
ਕੀ ਗੱਲਬਾਤ ਹੋਈ?
ਗੱਲਬਾਤ ਇਹ ਹੋਈ ਹੈ ਕਿ ਸਾਡੀ ਪੈਲੀ ਜਿਹੜੀ ਆ, ਅਸੀਂ ਕਬਜ਼ੇ ਹੈਗੇ ਆ, 60 ਸਾਲ ਤੋਂ ਕਬਜ਼ਾ ਸਾਡਾ। ਤੋਂ ਪਿਛਲੇ ਸਾਲ ਪਹਿਲਾਂ ਜਦੋਂ ਜੋਗਿੰਦਰਪਾਲ ਸੀਗਾ, ਉਹਨਾਂ ਨੇ ਸਰਪੰਚ ਦੇ ਕਹਿਣ ਤੇ ਵਿਰੋਧੀ ਧਿਰ ਤੋਂ ਪੋਲੀਟੀਕਲ ਦਬਾਅ ਪਾ ਕੇ, ਜੋ ਕਿ ਸਾਡੇ ਨਿਸ਼ਾਨਦੇਹੀ ਦੇ ਮੌਕੇ ਦੇ ਦੌਰਾਨ ਤਿੰਨ ਕਨਾਲਾਂ ਕਬਜ਼ਾ ਜਿਹੜਾ ਸਾਡਾ ਲਿਖਿਆ ਗਿਆ, ਉਹਦੇ ਬਾਅਦ 'ਚ ਉਹਨਾਂ ਨੂੰ ਨੰਬਰ ਪਾ ਕੇ ਦੇ ਦਿੱਤਾ। ਪ੍ਰਸ਼ਾਸਨ ਸਾਡੇ ਨਾਲ ਬਹੁਤ ਧੱਕਾ ਕਰ ਰਿਹਾ, ਸਾਡੀ ਕਿਤੇ ਸੁਣਵਾਈ ਨਹੀਂ ਹੋ ਰਹੀ।
ਕੀ ਮੰਗ ਕਰਦੇ ਹੋ?
ਅਸੀਂ ਇਨਸਾਫ ਚਾਹੁੰਦੇ ਹਾਂ ਜੀ।
ਕਿੰਨੇ ਚਿਰ ਤੋਂ ਪੈਲੀ ਬਾਹਰ ਹੋਈ ਹੈ?
ਅਸੀਂ 60 ਸਾਲ ਹੋ ਗਏ। ਮੇਰੇ ਪਿਤਾ ਜੀ ਪਹਿਲਾਂ ਮਤਲਬ ਬਾਬਾ ਵਾਹੁੰਦਾ ਸੀ, ਉਹਦੇ ਬਾਅਦ ਮੇਰੇ ਪਿਤਾ ਜੀ ਵਾਹੁੰਦਾ ਸੀ, ਹੁਣ ਮੈਂ ਵਾਹੁੰਦਾ ਪਿਆ ਕਿਤੇ।